ਕੀ ਹੈ Epstein Files? ਪ੍ਰਧਾਨ ਮੰਤਰੀ ਮੋਦੀ, ਡੋਨਾਲਡ ਟਰੰਪ ਤੋਂ ਲੈ ਕੇ ਮਸ਼ਹੂਰ ਹਸਤੀਆਂ ਦੇ ਨਾਵਾਂ ਦਾ ਜ਼ਿਕਰ। ਕੌਣ ਸੀ ਜੈਫਰੀ ਐਪਸਟਾਈਨ ਅਤੇ ਟਰੰਪ ਨਾਲ ਕਿਹੋ ਜਿਹੇ ਸੀ ਰਿਸ਼ਤੇ? Epstein Files ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਜੈਫਰੀ ਐਪਸਟਾਈਨ ਦੀ ਮੁਲਾਕਾਤ ਦਾ ਕਥਿਤ ਦਾਅਵਾ ਸੀ, ਜਿਸ ਨੂੰ ਭਾਰਤੀ ਵਿਦੇਸ਼ ਮੰਤਰਾਲੇ ਨੇ ਤਾਂ ਖਾਰਜ ਕਰ ਦਿੱਤਾ ਹੈ। ਉਧਰ ਦੂਜੇ ਪਾਸੇ ਡੋਨਾਲਡ ਟਰੰਪ ਨੇ ਵੀ ਆਪਣਾ ਨਾਮ ਸ਼ਾਮਲ ਹੋਣ ਦੇ ਦਾਅਵਿਆਂ ਨੂੰ ਖਾਰਜ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਜੈਫਰੀ ਐਪਸਟਾਈਨ ਨਾਲ ਕਿਸੇ ਤਰ੍ਹਾਂ ਦਾ ਕੋਈ ਸਬੰਧ ਨਹੀਂ ਸੀ ਅਤੇ ਕੁਝ ਵੀ ਲੈਣਾ ਦੇਣਾ ਨਹੀਂ ਸੀ। Epstein Files ਦਾ ਮੁੱਖ ਮਕਸਦ ਉਹਨਾਂ ਨੂੰ ਚੋਣਾਂ ਦੇ ਵਿੱਚ ਨੁਕਸਾਨ ਪਹੁੰਚਾਉਣਾ ਅਤੇ ਚੋਣਾਂ ਜਿੱਤਣ ਤੋਂ ਰੋਕਣਾ ਸੀ। ਖੈਰ, ਜੋ ਵੀ ਹੈ, ਇਹਨਾਂ ਦਾਅਵਿਆਂ ਨੇ ਇੱਕ ਵਾਰ ਫਿਰ ਤੋਂ ਅਮਰੀਕਾ ਦੇ ਜਿਨਸੀ ਸ਼ੋਸ਼ਣ ਅਤੇ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਜੈਫਰੀ ਐਪਸਟਾਈਨ ਨੂੰ ਮੁੜ ਤੋਂ ਚਰਚਾ ਦੇ ਵਿੱਚ ਲਿਆ ਦਿੱਤਾ ਹੈ। ਐਪਸਟੀਨ ਦੀ ਮੌਤ 2019 ਵਿੱਚ ਹੋ ਚੁੱਕੀ ਹੈ, ਪਰ ਮੌਤ ਤੋਂ 6 ਸਾਲ ਬਾਅਦ ਵੀ ਐਪਸਟੀਨ ਦੀਆਂ ਫਾਈਲਾਂ ਦੁਨੀਆ ਭਰ ਵਿੱਚ ਕਈ ਸਰਕਾਰਾਂ, ਆਗੂਆਂ ਤੇ ਬਿਜ਼ਨਸਮੈਨਾਂ ਦੇ ਨਾਮੀ ਗ੍ਰਾਮੀ ਹਸਤੀਆਂ ਦੇ ਲਈ ਪਰੇਸ਼ਾਨੀ ਦਾ ਕਾਰਨ ਬਣ ਗਈ ਹੈ। ਐਪਸਟੀਨ ਦੀ ਮੌਤ 2019 ਵਿੱਚ ਹੋ ਚੁੱਕੀ ਹੈ, ਪਰ ਮੌਤ ਤੋਂ 6 ਸਾਲ ਬਾਅਦ ਵੀ ਐਪਸਟੀਨ ਦੀਆਂ ਫਾਈਲਾਂ ਦੁਨੀਆ ਦੇ ਕਈ ਸਰਕਾਰਾਂ, ਆਗੂਆਂ, ਬਿਜ਼ਨਸਮੈਨਾਂ ਅਤੇ ਨਾਮੀ ਗਿਰਾਮੀ ਹਸਤੀਆਂ ਦੇ ਲਈ ਪਰੇਸ਼ਾਨੀ ਦਾ ਕਾਰਨ ਬਣ ਰਹੀਆਂ ਨੇ। ਬੇਸ਼ੱਕ ਐਪਸਟੀਨ ਫਾਈਲ ਵਿੱਚ ਨਾਮ ਆਉਣ ਤੋਂ ਬਾਅਦ ਟਰੰਪ ਘਿਰ ਗਏ ਹੋਣ, ਪਰ ਉਹਨਾਂ ਨੇ ਇਸ ਨੂੰ ਜਾਰੀ ਕਰਨ ਦਾ ਆਦੇਸ਼ ਦਿੱਤਾ ਸੀ। ਉਹਨਾਂ ਨੇ ਆਪਣੇ ਸਮਰਥਕਾਂ ਨੂੰ ਅਤੇ ਉਹਨਾਂ ਦੇ ਆਪਣੇ ਸਮਰਥਕਾਂ ਅਤੇ ਰਿਪਬਲਿਕ ਪਾਰਟੀ ਦੇ ਕੁਝ ਆਗੂਆਂ ਨੇ ਲਗਾਤਾਰ ਦਬਾਅ ਪਾਇਆ ਕਿ ਐਪਸਟੀਨ ਦੀ ਜਾਂਚ ਵਿੱਚ ਕੀ ਕੀ ਪਤਾ ਲੱਗਿਆ, ਇਸ ਦੀ ਪੂਰੀ ਜਾਣਕਾਰੀ ਜਨਤਕ ਕੀਤੀ ਜਾਵੇ। ਕਈ ਹਫ਼ਤਿਆਂ ਤੱਕ ਟਰੰਪ ਨੇ ਇਹ ਗੱਲ ਨਹੀਂ ਮੰਨੀ, ਪਰ ਬਾਅਦ ਵਿੱਚ ਉਹਨਾਂ ਨੇ ਰਾਏ ਬਦਲੀ ਅਤੇ ਰਿਪਬਲਿਕਨ ਸਾਂਸਦਾਂ ਦੇ ਕਹੇ ਜਾਣ ਤੋਂ ਬਾਅਦ ਐਪਸਟੀਨ ਫਾਈਲਾਂ ਨੂੰ ਲੋਕਾਂ ਦੇ ਸਾਹਮਣੇ ਜਨਤਕ ਕਰਨ ਦੇ ਲਈ ਵੋਟ ਦਿੱਤੇ। ਅਮਰੀਕੀ ਸੰਸਦ ਵਿੱਚ ਦੋਹਾਂ ਸਦਨਾਂ ਦੇ, ਯਾਨੀ ਕਿ ਹਾਊਸ ਅਤੇ ਸੈਨੇਟ ਵਿੱਚ ਇੱਕ ਕਾਨੂੰਨ ਪਾਸ ਕੀਤਾ ਗਿਆ, ਜਿਸ ਵਿੱਚ ਕਾਨੂੰਨੀ ਵਿਭਾਗ ਨੂੰ ਸਾਰੀਆਂ ਫਾਈਲਾਂ ਜਾਰੀ ਕਰਨ ਦਾ ਹੁਕਮ ਦਿੱਤਾ ਗਿਆ। ਟਰੰਪ ਨੇ ਨਵੰਬਰ ਵਿੱਚ ਇਸ ਉੱਤੇ ਦਸਤਖਤ ਕੀਤੇ ਸੀ। ਇਸ ਕਾਨੂੰਨ ਤੋਂ ਬਾਅਦ ਫਾਈਲ ਜਾਰੀ ਕਰਨ ਦੀ 30 ਦਿਨਾਂ ਦੇ ਅੰਦਰ ਸਮਾਂ ਸੀਮਾ ਸ਼ੁਰੂ ਹੋਈ, ਪਰ ਕੁਝ ਫਾਈਲਾਂ ਨਹੀਂ ਜਾਰੀ ਕੀਤੀਆਂ ਜਾਣਗੀਆਂ, ਜਿਵੇਂ ਕਿ ਫਿਲਹਾਲ ਚੱਲ ਰਹੀ ਕਿਸੇ ਅਪਰਾਧਿਕ ਜਾਂਚ ਦੇ ਨਾਲ ਜੁੜੀ ਫਾਈਲ, ਐਪਸਟੀਨ ਦੇ ਸ਼ਿਕਾਰ ਲੋਕਾਂ ਦੀ ਪਹਿਚਾਣ ਦੱਸਣ ਵਾਲੀ ਜਾਣਕਾਰੀ, ਨਿੱਜੀ ਜਾਣਕਾਰੀ ਜੋ ਗੁਪਤ ਜਿਹੜੀ ਕਿਸੇ ਦੀ ਪ੍ਰਾਈਵੇਸੀ ਹੈ ਉਸ ਨੂੰ ਭੰਗ ਕਰਦੀ ਹੋਵੇ ਜਾਂ ਫਿਰ ਬੱਚਿਆਂ ਦੇ ਯੌਨ ਸ਼ੋਸ਼ਣ ਨਾਲ ਸੰਬੰਧਿਤ ਹੋਵੇ।
ਕੀ ਹੈ Epstein Files? ਦਰਅਸਲ ਸਾਲ 2008 ਵਿੱਚ ਇੱਕ 14 ਸਾਲਾਂ ਦੀ ਲੜਕੀ ਦੇ ਮਾਤਾ-ਪਿਤਾ ਨੇ ਪੁਲਿਸ ਨੂੰ ਦੱਸਿਆ ਕਿ ਜੈਫਰੀ ਐਪਸਟਾਈਨ ਨੇ ਉਹਨਾਂ ਦੀ ਧੀ ਦੇ ਨਾਲ ਉਹਨਾਂ ਦੇ ਪਾਮ ਬੀਚ ਵਾਲੇ ਘਰ ਦੇ ਉੱਤੇ ਜਿਨਸੀ ਸ਼ੋਸ਼ਣ ਕੀਤਾ ਅਤੇ ਇਸ ਘਰ ਵਿੱਚ ਕਈ ਲੜਕੀਆਂ ਦੀਆਂ ਤਸਵੀਰਾਂ ਮਿਲੀਆਂ। ਐਪਸਟੀਨ ਨੂੰ ਨਾਬਾਲਿਗਾਂ ਦੇ ਨਾਲ ਸੈਕਸ ਵਰਕ ਕਰਵਾਉਣ ਦੇ ਲਈ ਦੋਸ਼ੀ ਠਹਿਰਾਇਆ ਗਿਆ। ਇਸ ਤੋਂ ਬਾਅਦ ਐਪਸਟੀਨ ਨੇ ਫਲੋਰੀਡਾ ਵਿੱਚ ਇੱਕ ਸਮਝੌਤਾ ਕੀਤਾ। ਇਸ ਦੀ ਵਜ੍ਹਾ ਦੇ ਨਾਲ ਉਸ ਨੂੰ ਜ਼ਿਆਦਾ ਜੇਲ੍ਹ ਨਹੀਂ ਹੋਈ। 11 ਸਾਲਾਂ ਬਾਅਦ 2019 ਵਿੱਚ ਉਸ ਤੇ ਫਿਰ ਤੋਂ ਦੋਸ਼ ਲੱਗੇ ਕਿ ਉਸਨੇ ਨਾਬਾਲਿਗ ਲੜਕੀਆਂ ਦੇ ਨਾਲ ਗਲਤ ਨੈਟਵਰਕ ਚਲਾਇਆ ਹੋਇਆ। ਜੇਲ੍ਹ ਵਿੱਚ ਟ੍ਰਾਇਲ ਦਾ ਇੰਤਜ਼ਾਰ ਕਰਦੇ ਹੋਏ ਉਸ ਦੀ ਮੌਤ ਹੋ ਗਈ, ਜਿਸ ਨੂੰ ਸੁਸਾਈਡ ਵੀ ਦੱਸਿਆ ਗਿਆ। ਸੋ ਇਹਨਾਂ ਦੋਹਾਂ ਜਾਂਚਾਂ ਦੇ ਵਿੱਚ ਬਹੁਤ ਸਾਰੇ ਦਸਤਾਵੇਜ਼ ਜਮ੍ਹਾਂ ਹੋਏ, ਜਿਵੇਂ ਕਿ ਪੀੜਤਾਂ ਅਤੇ ਗਵਾਹਾਂ ਦੇ ਬਿਆਨ, ਉਹਨਾਂ ਦੇ ਘਰਾਂ ਵਿੱਚ ਛਾਪੇ ਵਿੱਚ ਮਿਲੀਆਂ ਚੀਜ਼ਾਂ। 2025 ਦੇ ਨਿਆਂ ਵਿਭਾਗ ਦੇ ਇੱਕ ਮੈਮੋ ਦੇ ਮੁਤਾਬਿਕ ਇਸ ਮਾਮਲੇ ਵਿੱਚ FBI ਦੇ ਕੋਲ 300 ਗੀਗਾਬਾਈਟ ਤੋਂ ਜ਼ਿਆਦਾ ਡੇਟਾ ਅਤੇ ਸਬੂਤ ਨੇ। ਨਿਆਂ ਵਿਭਾਗ ਕਹਿੰਦਾ ਹੈ ਕਿ ਇਹਨਾਂ ਵਿੱਚ ਪੀੜਤਾਂ ਦੀ ਬਹੁਤ ਸਾਰੀਆਂ ਤਸਵੀਰਾਂ ਅਤੇ ਵੀਡੀਓ ਨੇ ਜੋ ਬੱਚਿਆਂ ਦੇ ਸ਼ੋਸ਼ਣ ਨਾਲ ਜੁੜੀਆਂ ਹੋਈਆਂ ਨੇ। ਸੋ ਇਹਨਾਂ ਨੂੰ ਜਨਤਕ ਨਹੀਂ ਕੀਤਾ ਜਾਵੇਗਾ, ਕਿਉਂਕਿ ਨਿਆਂ ਕਾਨੂੰਨ ਸਰਵਾਈਵਰ ਦੀ ਪਹਿਚਾਣ ਲੁਕਾਉਣ ਦੀ ਇਜਾਜ਼ਤ ਦਿੰਦਾ ਹੈ। ਇਹੀ ਜਾਣਕਾਰੀ Epstein Files ਹੈ, ਜੋ ਸਮੇਂ-ਸਮੇਂ ਤੇ ਜਾਰੀ ਹੋ ਰਹੀਆਂ ਨੇ। ਐਪਸਟਾਈਨ ਦੀ ਬ੍ਰਿਟਿਸ਼ ਸਾਥੀ ਅਤੇ ਸਾਬਕਾ ਪ੍ਰੇਮਿਕਾ ਗਿਸਲੇਨ ਮੈਕਸਵੇਲ ਤੇ ਵੀ ਅਲੱਗ ਜਾਂਚ ਹੋਈ। ਉਸ ਨੂੰ 2021 ਵਿੱਚ ਐਪਸਟੀਨ ਦੇ ਨਾਲ ਮਿਲ ਕੇ ਲੜਕੀਆਂ ਦੇ ਨਾਲ ਗਲਤ ਵਿਵਹਾਰ ਕਰਨ ਦਾ ਦੋਸ਼ੀ ਠਹਿਰਾਇਆ ਗਿਆ।